ਜੇਕਰ ਤੁਸੀਂ ਇੱਕ ਖੋਜਕਾਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਲੋਨ ਮਸਕ ਦੀ ਤਰ੍ਹਾਂ ਸੋਚਣਾ ਪਵੇਗਾ, ਪਰ ਜੇਕਰ ਤੁਸੀਂ ਇੱਕ ਪਲੇਅਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਮਾਈਕਲ ਜਾਰਡਨ ਵਾਂਗੂ ਸੋਚਣਾ ਪਵੇਗਾ। ਤੇ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਤੇ ਸਮਰਿੱਧੀ ਚਾਹੁੰਦੇ ਹੋ, ਫਿਰ ਤੁਹਾਨੂੰ ਇੱਕ ਮੌਂਕ ਦੀ ਤਰ੍ਹਾਂ ਸੋਚਣਾ ਪਵੇਗਾ। ਤਾਂ ਚਲੋ ਸਿੱਖਦੇ ਹਾਂ ਜੈ ਸ਼ੈਟੀ ਦੀ ਇਹ world famous book Think Like a Monk ਦੇ ਵਿੱਚੋਂ। ਮੰਨ ਲਓ ਤੁਸੀਂ ਇੱਕ ਹਨੇਰ ਭਰੇ ਕਮਰੇ ਦੇ ਵਿੱਚੋਂ ਜਿੱਥੇ ਇੱਕ ਸ਼ੀਸ਼ਾ ਰੱਖਿਆ ਹੋਇਆ ਹੈ ਤੇ ਉਹ ਸ਼ੀਸ਼ੇ ਦੇ ਉੱਤੇ ਧੂੜ ਜੰਮੀ ਹੋਈ ਹੈ, ਤਾਂ ਕੀ ਤੁਸੀਂ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਦੇਖ ਪਾਓਗੇ? ਇਹ ਸ਼ੀਸ਼ਾ ਵੀ ਤੁਹਾਡੀ ਸ਼ਖਸੀਅਤ ਦੀ ਤਰ੍ਹਾਂ ਹੈ। ਜਦੋਂ ਤੱਕ ਤੁਹਾਡੇ ਦਿਮਾਗ ਦੇ ਉੱਤੇ ਕਿਸੇ ਦੇ ਵਿਚਾਰਾਂ ਦੀ ਧੂੜ ਜੰਮੀ ਹੋਈ ਹੈ, ਤੁਸੀਂ ਆਪਣੇ ਆਪ ਨੂੰ ਕਦੇ ਵੀ ਅਸਲੀਅਤ ਵਿੱਚ ਦੇਖ ਹੀ ਨਹੀਂ ਸਕਦੇ। ਅਸੀਂ ਅਸਲ ਦੇ ਵਿੱਚ ਆਪਣੇ ਆਪ ਤੋਂ ਘੱਟ ਤੇ ਦੂਸਰਿਆਂ ਦੇ ਵਿਚਾਰਾਂ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਹਾਂ। ਆਮ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਲੋਕਾਂ ਨਾਲ ਤੁਸੀਂ ਰਹਿੰਦੇ ਹੋ ਜਾਂ ਫਿਰ ਜਿਹੜੇ ਸੈਲੀਬ੍ਰਿਟੀਜ਼ ਨੂੰ ਤੁਸੀਂ ਫੋਲੋ ਕਰਦੇ ਹੋ, ਜਾਂ ਤਾਂ ਤੁਸੀਂ ਉਹਨਾਂ ਵਰਗੇ ਬਣਨੇ ਸ਼ੁਰੂ ਹੋ ਜਾਂਦੇ ਹੋ ਜਾਂ ਫਿਰ ਉਹਨਾਂ ਵਰਗੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਹੋ। ਜੇਕਰ ਤੁਹਾਡਾ ਕੋਈ ਸੈਲੀਬ੍ਰਿਟੀ ਇਹ ਕਹਿ ਦਿੰਦਾ ਹੈ ਕਿ ਪੈਸਾ ਹੀ ਜ਼ਿੰਦਗੀ ਹੈ, ਤਾਂ ਤੁਸੀਂ ਪੈਸਾ ਕਮਾਉਣ ਦੇ ਪਿੱਛੇ ਭੱਜਣ ਲੱਗਦੇ ਹੋ। ਤੇ ਜੇਕਰ ਕੋਈ ਸੈਲੀਬ੍ਰਿਟੀ ਇਹ ਬੋਲ ਦਿੰਦਾ ਹੈ ਕਿ ਹੈਲਥ ਹੀ ਸਭ ਕੁਝ ਹੈ, ਤਾਂ ਤੁਸੀਂ ਹੈਲਥ ਦੇ ਪਿੱਛੇ ਭੱਜਣਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਅਸਲ 'ਚ ਉਹਨਾਂ ਨੂੰ ਫੋਲੋ ਨਹੀਂ ਕਰ ਰਹੇ ਹੁੰਦੇ, ਸਗੋਂ ਉਹਨਾਂ ਵਾਲੀਆਂ ਹਰਕਤਾਂ ਆਪਣੇ 'ਚ ਲਿਆਉਣ ਦੀ ਕੋਸ਼ਿਸ਼ ਕਰਦੇ ਹੋ। ਇਹ ਨਹੀਂ ਕਿ ਕਿਸੇ ਤੋਂ ਸਿੱਖਣਾ ਜਾਂ ਫਿਰ ਪ੍ਰੇਰਨਾ ਲੈਣਾ ਗਲਤ ਹੈ, ਪਰ ਜਿਹੜੇ ਸਰੋਤ ਤੁਹਾਨੂੰ ਜਾਣਕਾਰੀ ਦਿੰਦੇ ਆ, ਭਾਵੇਂ ਉਹ ਖਬਰਾਂ ਨੇ, ਭਾਵੇਂ ਉਹ ਮੂਵੀਜ਼ ਨੇ, ਭਾਵੇਂ ਉਹ ਸੋਸ਼ਲ ਮੀਡੀਆ, ਉਹ ਹੌਲੀ-ਹੌਲੀ ਤੁਹਾਡੇ ਦਿਮਾਗ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਇਸ ਨੂੰ ਜੈ ਸ਼ੈਟੀ ਜੀ ਐਕਸਟਰਨਲ ਨੋਇਸ ਬੋਲਦੇ ਨੇ। ਇਸੇ ਐਕਸਟਰਨਲ ਨੋਇਸ ਨੂੰ ਸਾਫ਼ ਕਰਨ ਤੋਂ ਬਾਅਦ ਤੁਹਾਡੀ ਅਸਲ ਸ਼ਖਸੀਅਤ ਬਾਹਰ ਆਉਂਦੀ ਹੈ। ਜੈ ਸ਼ੈਟੀ ਜੀ ਕਹਿੰਦੇ ਨੇ ਕਿ ਦੋ ਤਰੀਕੇ ਦੀ ਵੈਲਿਊਜ਼ ਹੁੰਦੀਆਂ ਨੇ, ਇੱਕ ਹਾਇਰ ਵੈਲਿਊਜ਼ ਤੇ ਇੱਕ ਲੋਅਰ ਵੈਲਿਊਜ਼। ਹਾਇਰ ਵੈਲਿਊਜ਼ ਸਾਨੂੰ ਹੈਪੀਨੈਸ, ਫੁੱਲਫਿਲਮੈਂਟ ਤੇ ਇੱਕ ਮੀਨਿੰਗਫੁਲ ਲਾਈਫ ਪ੍ਰਦਾਨ ਕਰਦੀ ਹੈ। ਉੱਥੇ ਹੀ ਲੋਅਰ ਵੈਲਿਊਜ਼ ਸਾਨੂੰ ਐਂਜ਼ਾਈਟੀ, ਡਿਪਰੈਸ਼ਨ ਤੇ ਸਫਰਿੰਗ ਵਰਗੀਆਂ ਚੀਜ਼ਾਂ ਪ੍ਰਦਾਨ ਕਰਦੀ ਹੈ। ਇਸ ਕਰਕੇ ਹਰੇਕ ਇਨਸਾਨ ਨੂੰ ਆਪਣਾ ਸੈਲਫ ਆਡਿਟ ਕਰਨਾ ਚਾਹੀਦਾ ਹੈ। ਤੇ ਜੈ ਸ਼ੈਟੀ ਜੀ ਨੇ ਇਸ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ, ਟਾਈਮ, ਸੋਸ਼ਲ ਮੀਡੀਆ ਤੇ ਮਨੀ। ਮਤਲਬ ਕਿ ਤੁਸੀਂ ਵਿਹਲੇ ਸਮੇਂ ਕੀ ਕਰਦੇ ਹੋ, ਸੋਸ਼ਲ ਮੀਡੀਆ ਕਿੰਨਾ ਯੂਜ਼ ਕਰਦੇ ਹੋ ਤੇ ਆਪਣੇ ਪੈਸੇ ਦੀ ਵਰਤੋਂ ਕਿਸ ਤਰੀਕੇ ਦੇ ਨਾਲ ਕਰਦੇ ਹੋ, ਕਿਉਂਕਿ ਪੈਸੇ ਦੀ ਵਰਤੋਂ ਤੋਂ ਹੀ ਤੁਹਾਡੀਆਂ ਵੈਲਿਊਜ਼ ਦਾ ਅੰਦਾਜ਼ਾ ਹੋ ਜਾਂਦਾ ਹੈ। ਅਤੇ ਅਗਲਾ ਸਟੈਪ ਹੈ ਸੈਲਫ ਆਈਸੋਲੇਸ਼ਨ।
ਮਤਲਬ ਕਿ ਤੁਹਾਨੂੰ ਸੋਸ਼ਲ ਮੀਡੀਆ, ਲੈਪਟਾਪ ਅਤੇ ਮੋਬਾਈਲ ਨੂੰ ਕੁਝ ਦੇਰ ਲਈ ਤਿਆਗ ਕੇ ਆਪਣੇ ਆਪ ਨੂੰ ਇਕੱਲੇ ਇੱਕ ਜਗ੍ਹਾ ਦੇਣੀ ਪੈਣੀ ਹੈ, ਜਿੱਥੇ ਤੁਸੀਂ ਬੈਠ ਕੇ ਸੋਚ ਸਕਦੇ ਹੋ ਕਿ ਤੁਹਾਡੀਆਂ ਵੈਲਿਊਜ਼ ਕੀ ਨੇ। ਜਿਹੜੇ ਲੋਕਾਂ ਨਾਲ ਤੁਸੀਂ ਰਹਿੰਦੇ ਹੋ, ਗੱਲਾਂ ਬਾਤਾਂ ਕਰਦੇ ਹੋ, ਕਿ ਜਿੱਦਾਂ ਦੀ ਤੁਸੀਂ ਲਾਈਫ ਚਾਹੁੰਦੇ ਹੋ ਜਾਂ ਲਾਈਫ ਦੇ ਵਿੱਚ ਤੁਸੀਂ ਜੋ ਬਣਨਾ ਚਾਹੁੰਦੇ ਹੋ, ਕੀ ਤੁਸੀਂ ਉਸ ਟੀਚੇ ਦੇ ਨੇੜੇ ਜਾ ਰਹੇ ਹੋ ਜਾਂ ਫਿਰ ਦੂਰ ਹੁੰਦੇ ਜਾ ਰਹੇ ਹੋ। ਤੁਹਾਨੂੰ ਇੱਦਾਂ ਦੇ ਲੋਕਾਂ ਦੀ ਸੰਗਤ ਦੇ ਵਿੱਚ ਰਹਿਣਾ ਚਾਹੀਦਾ ਹੈ ਜਿਹੜੀ ਤੁਹਾਡੀ ਵੈਲਿਊਜ਼ ਨੂੰ ਕੰਪੇਅਰ ਕਰਦੇ ਹੋਣ ਜਾਂ ਉਹਨਾਂ ਨੂੰ ਸਪੋਰਟ ਕਰਦੇ ਹੋਣ। ਜਦੋਂ ਤੁਸੀਂ ਆਪਣੇ ਲਈ ਇੱਦਾਂ ਦੀ ਇੱਕ ਸਪੇਸ ਬਣਾ ਸਕੋਗੇ, ਉਸ ਸਮੇਂ ਤੁਹਾਡੇ ਦਿਮਾਗ ਤੇ ਲੱਗੀ ਹੋਈ ਧੂੜ ਹਟਣੀ ਸ਼ੁਰੂ ਹੋ ਜਾਏਗੀ, ਜੋ ਕਿ ਤੁਹਾਨੂੰ ਖੁਸ਼ੀ ਭਰੀ ਤੇ ਇੱਕ ਮੀਨਿੰਗਫੁਲ ਲਾਈਫ ਦੇਣ 'ਚ ਮਦਦਗਾਰ ਹੋਵੇਗੀ। ਚੈਪਟਰ ਨੰਬਰ ਦੋ, ਰਿਮੂਵ ਨੈਗੇਟਿਵਿਟੀ। ਤੁਹਾਨੂੰ ਰੋਜ਼ ਇੱਦਾਂ ਦੇ ਲੋਕ ਮਿਲਦੇ ਹੋਣਗੇ ਜੋ ਪੋਜ਼ਿਟਿਵ ਨਾਲੋਂ ਜ਼ਿਆਦਾ ਨੈਗੇਟਿਵ ਸੋਚਣਗੇ, ਤੇ ਤੁਸੀਂ ਪੁੱਛੋਗੇ ਕਿ ਨੈਗੇਟਿਵ ਪੀਪਲਸ ਕਿਹੜੇ ਹੁੰਦੇ ਆ? ਕੁਝ ਕੁ ਲੋਕ ਹਮੇਸ਼ਾ ਸ਼ਿਕਾਇਤ ਕਰਦੇ ਨੇ, ਕੁਝ ਲੋਕ ਆਪਣੀ ਗਲਤੀ ਲਈ ਦੂਸਰਿਆਂ ਨੂੰ ਬਲੇਮ ਕਰਦੇ ਨੇ ਤੇ ਕੁਝ ਲੋਕ ਹਮੇਸ਼ਾ ਹੀ ਦੂਸਰਿਆਂ ਨੂੰ ਕ੍ਰਿਟੀਸਾਈਜ਼ ਕਰਦੇ ਨੇ। ਕੁਝ ਲੋਕਾਂ ਨੂੰ ਲਿਮਿਟੇਸ਼ਨਸ ਪਤਾ ਹੁੰਦੀਆਂ, ਫੇਰ ਵੀ ਉਹ ਦੂਸਰਿਆਂ ਤੇ ਪ੍ਰੈਸ਼ਰ ਪਾਉਣਗੇ, ਤੇ ਕੁਝ ਲੋਕ ਹਮੇਸ਼ਾ ਆਰਡਰ ਦੇ ਕੇ ਗੱਲ ਕਰਦੇ ਨੇ ਅਤੇ ਕੁਝ ਲੋਕ ਹਮੇਸ਼ਾ ਹੀ ਕੰਪੈਰੀਜ਼ਨ ਕਰਦੇ ਨੇ ਕਿਉਂਕਿ ਉਹ ਕਿਸੇ ਦੀ ਤਾਰੀਫ ਨਹੀਂ ਕਰ ਸਕਦੇ। ਹੁਣ ਤੁਹਾਨੂੰ ਨੈਗੇਟਿਵ ਤੇ ਪੋਜ਼ਿਟਿਵ ਦੋਨੇ ਤਰੀਕਿਆਂ ਦੇ ਲੋਕ ਮਿਲਣਗੇ ਹੀ ਮਿਲਣਗੇ, ਪਰ ਹੁਣ ਤੁਸੀਂ ਸਾਰਿਆਂ ਨੂੰ ਅਵੋਇਡ ਵੀ ਨਹੀਂ ਕਰ ਸਕਦੇ। ਤਾਂ ਇਸ ਸਿਚੁਏਸ਼ਨ ਤੋਂ ਬਚਣ ਲਈ ਜੈ ਸ਼ੈਟੀ ਜੀ ਸਾਨੂੰ ਤਿੰਨ ਮੈਥਡ ਦੱਸਦੇ ਨੇ। ਤੇ ਪਹਿਲਾ ਮੈਥਡ ਹੈ ਸਮਾਂ ਫਿਕਸ ਕਰਨਾ, ਮਤਲਬ ਕਿ ਐਲੋਕੇਟ ਟਾਈਮ। ਹਰੇਕ ਇਨਸਾਨ ਨੂੰ ਤੁਸੀਂ ਉਸ ਦੇ ਅਨੁਸਾਰ ਸਮਾਂ ਦੇ ਸਕਦੇ ਹੋ। ਕਈ ਪਰਸਨਸ ਨੂੰ ਤੁਸੀਂ ਇੱਕ ਮਹੀਨੇ ਤੱਕ ਝੱਲ ਸਕਦੇ ਹੋ, ਕਈਆਂ ਨੂੰ ਕੁਝ ਹਫ਼ਤਿਆਂ ਤੱਕ ਤੇ ਕਈਆਂ ਨੂੰ ਕੁਝ ਘੰਟਿਆਂ ਤੱਕ, ਤੇ ਕਿਸੇ ਕਿਸੇ ਨੂੰ ਤੁਸੀਂ ਕੁਝ ਕੁ ਮਿੰਟ ਲਈ ਹੀ ਮਸਾਂ ਝੱਲ ਸਕਦੇ ਹੋ। ਅਤੇ ਹੁਣ ਤੁਸੀਂ ਖੁਦ ਸੋਚਣਾ ਹੈ ਕਿ ਕਿਹੜੇ ਇਨਸਾਨ ਲਈ ਕਿੰਨਾ ਸਮਾਂ ਸਹੀ ਹੈ। ਅਗਲਾ ਮੈਥਡ ਹੈ ਪਚੱਤਰ ਪੱਚੀ ਦਾ ਮੈਥਡ। ਜਿਹੜੇ ਇਨਸਾਨ ਤੁਹਾਡੇ ਨਾਲ ਮਿਲਦੇ ਜੁਲਦੇ ਨੇ, ਜਿਨ੍ਹਾਂ ਦੀ ਵਾਈਬ ਤੁਹਾਡੇ ਨਾਲ ਮੈਚ ਕਰਦੀ ਹੈ ਜਾਂ ਜਿਹੜੇ ਤੁਹਾਨੂੰ ਪ੍ਰੇਰਨਾ ਦੇ ਸਕਦੇ ਨੇ, ਤੁਸੀਂ ਉਹਨਾਂ ਨਾਲ ਪਚੱਤਰ ਪਰਸੈਂਟ ਸਮਾਂ ਬਤੀਤ ਕਰਨਾ ਹੈ। ਅਤੇ ਜਿਹੜੇ ਲੋਕ ਨੈਗੇਟਿਵਿਟੀ ਫੈਲਾ ਰਹੇ ਹੈ ਜਾਂ ਫਿਰ ਜਿਨ੍ਹਾਂ ਦੀ ਵਾਈਬ ਤੁਹਾਡੇ ਨਾਲ ਮੈਚ ਨਹੀਂ ਹੁੰਦੀ, ਉਹਨਾਂ ਨੂੰ ਸਿਰਫ ਪੱਚੀ ਪਰਸੈਂਟ ਸਮਾਂ ਦਿਓ ਅਤੇ ਇਸ ਨਾਲ ਤੁਹਾਡੇ ਦਿਮਾਗ ਚੋਂ ਨੈਗੇਟਿਵਿਟੀ ਨਿਕਲਣੀ ਸ਼ੁਰੂ ਹੋ ਜਾਏਗੀ। ਮੈਥਡ ਨੰਬਰ ਤਿੰਨ, ਤੁਸੀਂ ਹਰੇਕ ਪ੍ਰੋਬਲਮ ਨੂੰ ਸਹੀ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਨਾ ਹੀ ਹਰੇਕ ਵਾਰਤਾਲਾਪ ਦਾ ਪਾਰਟ ਬਣਨਾ। ਸਿਰਫ ਉਸੇ ਡਿਸਕਸ਼ਨ ਦਾ ਪਾਰਟ ਬਣੋ ਜਿਹਦੇ ਬਾਰੇ ਤੁਹਾਨੂੰ ਪੂਰੀ ਨੌਲੇਜ ਹੈ।
ਇਹ ਤਾਂ ਗੱਲ ਸੀ ਐਕਸਟਰਨਲ ਨੋਇਸ ਦੀ, ਪਰ ਨੋਇਸ ਤਾਂ ਅੰਦਰ ਵੀ ਹੋ ਸਕਦੀ ਹੈ। ਤਾਂ ਇਸ ਨੂੰ ਦੂਰ ਕਰਨ ਲਈ ਆਥਰ ਸਾਨੂੰ ਇੱਕ ਹੋਰ ਰੂਲ ਦੱਸਦਾ ਹੈ, ਜਿਹਨੂੰ ਬੋਲਦੇ ਹੈ ਸਪੌਟ, ਸਟਾਪ ਐਂਡ ਸਵੈਪ। ਤੁਹਾਨੂੰ ਹਰੇਕ ਕੋਈ ਕਹਿੰਦਾ ਹੋਣਾ ਕਿ ਪੋਜ਼ਿਟਿਵ ਸੋਚੋ, ਪੋਜ਼ਿਟਿਵ ਸੋਚੋ, ਪਰ ਹਰੇਕ ਸਮੇਂ ਹਰੇਕ ਇਨਸਾਨ ਪੋਜ਼ਿਟਿਵ ਨਹੀਂ ਸੋਚ ਸਕਦਾ। ਇਹ ਤੁਹਾਡੇ ਵਿਚਾਰ ਨੇ ਤੇ ਇਹ ਤੁਹਾਡੇ ਦਿਮਾਗ 'ਚ ਆਉਂਦੇ ਹੀ ਰਹਿੰਦੇ ਨੇ। ਤੁਸੀਂ ਇੱਥੇ ਇੱਕ ਕੰਮ ਕਰ ਸਕਦੇ ਹੋ ਕਿ ਆਪਣੇ ਨੈਗੇਟਿਵ ਵਿਚਾਰ ਨੂੰ ਪੋਜ਼ਿਟਿਵ ਵਿਚਾਰ ਨਾਲ ਐਕਸਚੇਂਜ ਕਰ ਸਕਦੇ ਹੋ। ਤਾਂ ਇਸ ਲਈ ਪਹਿਲਾਂ ਤੁਹਾਨੂੰ ਆਪਣੀਆਂ ਨੈਗੇਟਿਵ ਫੀਲਿੰਗਸ ਲੱਭਣੀਆਂ ਪੈਣਗੀਆਂ ਕਿ ਇਸ ਸਮੇਂ ਤੁਸੀਂ ਕੀ ਮਹਿਸੂਸ ਕਰ ਰਹੇ ਹੋ। ਦੂਸਰਾ ਸਟੈਪ ਹੈ ਸਟਾਪ। ਰੁਕੋ ਅਤੇ ਸੋਚੋ ਕਿ ਇਹ ਵਿਚਾਰ ਤੁਹਾਡੇ ਦਿਮਾਗ ਦੇ ਵਿੱਚ ਕਿਉਂ ਆ ਰਹੇ ਨੇ, ਕਿਹੜੀ ਗੱਲ ਹੈ ਜਿਹੜੀ ਤੁਹਾਨੂੰ ਡਿਸਟਰਬ ਕਰ ਰਹੀ ਹੈ। ਅਤੇ ਤੀਸਰਾ ਸਟੈਪ ਹੈ ਆਪਣੇ ਵਿਚਾਰ ਨੂੰ ਲੱਭ ਕੇ, ਉਸ ਦਾ ਕਾਰਨ ਲੱਭ ਕੇ ਉਸ ਨੂੰ ਕਿਸੇ ਚੰਗੇ ਵਿਚਾਰ ਦੇ ਨਾਲ ਬਦਲ ਦਿਓ। ਇੱਕ ਗਲਾਸ ਦੇ ਵਿੱਚ ਜੇਕਰ ਇੱਕ ਚਮਚ ਨਮਕ ਦਾ ਪਾ ਕੇ ਪੀਤਾ ਜਾਵੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਖਾਰਾ ਲੱਗੇਗਾ, ਪਰ ਜੇਕਰ ਉਹੀ ਇੱਕ ਚਮਚ ਇੱਕ ਵੱਡੇ ਬਰਤਨ ਦੇ ਵਿੱਚ ਪਾਇਆ ਜਾਵੇ ਤਾਂ ਤੁਹਾਨੂੰ ਉਹ ਜ਼ਿਆਦਾ ਫਰਕ ਨਹੀਂ ਲੱਗੇਗਾ, ਕਿਉਂਕਿ ਨਮਕ ਤੁਹਾਡਾ ਰਿਜੈਕਸ਼ਨ ਹੈ ਜਾਂ ਫਿਰ ਤੁਹਾਡੀ ਨੈਗੇਟਿਵਿਟੀ ਹੈ ਅਤੇ ਪਾਣੀ ਤੁਹਾਡਾ ਨਜ਼ਰੀਆ ਹੈ। ਜਿੱਡਾ ਵੱਡਾ ਨਜ਼ਰੀਆ ਹੋਵੇਗਾ, ਤੁਹਾਨੂੰ ਓਨੀ ਘੱਟ ਨੈਗੇਟਿਵਿਟੀ ਲੱਗਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਸੀਂ ਕਿਸੇ ਦੀ ਸਫਲਤਾ ਤੇ ਜਲਦੇ ਹੋ ਤਾਂ ਤੁਸੀਂ ਜ਼ਿਆਦਾ ਟਾਈਮ ਲਈ ਖੁਸ਼ ਨਹੀਂ ਰਹਿ ਸਕਦੇ, ਪਰ ਜੇਕਰ ਤੁਸੀਂ ਆਪਣੇ ਆਪ ਨੂੰ ਇਸ ਕਾਬਿਲ ਬਣਾ ਲਿਆ ਕਿ ਤੁਸੀਂ ਕਿਸੇ ਦੀ ਖੁਸ਼ੀ ਦੇ ਵਿੱਚ ਖੁਸ਼ ਹੋ ਸਕਦੇ ਹੋ, ਤਾਂ ਤੁਹਾਡੀ ਖੁਸ਼ੀ ਅਨਲਿਮਿਟਿਡ ਹੋ ਜਾਏਗੀ। ਤੁਸੀਂ ਜਦੋਂ ਵੀ ਦੁਖੀ ਹੁੰਦੇ ਹੋ ਤਾਂ ਤੁਸੀਂ ਅਕਸਰ ਹੀ ਆਖਦੇ ਹੋ ਕਿ ਮੈਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਹੈ ਜਾਂ ਮੈਂ ਬਹੁਤ ਜ਼ਿਆਦਾ ਸੈਡ ਹਾਂ, ਪਰ ਤੁਸੀਂ ਅਸਲ ਦੇ ਵਿੱਚ ਸੈਡ ਜਾਂ ਐਂਗਰੀ ਨਹੀਂ ਹੁੰਦੇ। ਅਸਲ ਵਿੱਚ ਤੁਸੀਂ ਉਹਨਾਂ ਇਮੋਸ਼ਨਸ ਨੂੰ ਕੁਝ ਸਮੇਂ ਲਈ ਫੀਲ ਕਰ ਰਹੇ ਹੁੰਦੇ ਹੋ। ਜੇਕਰ ਤੁਸੀਂ ਆਪਣੇ ਆਪ ਨੂੰ ਇਹ ਕਹੋ ਕਿ ਮੈਨੂੰ ਇਸ ਸਮੇਂ ਗੁੱਸਾ ਮਹਿਸੂਸ ਹੋ ਰਿਹਾ ਹੈ ਜਾਂ ਫਿਰ ਮੈਨੂੰ ਦੁਖੀ ਮਹਿਸੂਸ ਹੋ ਰਿਹਾ ਹੈ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਆਪ ਨੂੰ ਉਹਨਾਂ ਫੀਲਿੰਗਸ ਤੋਂ ਜਲਦੀ ਤੋਂ ਜਲਦੀ ਦੂਰ ਕਰ ਸਕਦੇ ਹੋ। ਆਪਣੀ ਨੀਤ ਨੂੰ ਪਹਿਚਾਣੋ, ਮਤਲਬ ਕਿ ਨੋ your intention. ਜਦੋਂ ਵੀ ਕੋਈ ਜ਼ਿੰਦਗੀ ਦੇ ਵਿੱਚ ਤੁਸੀਂ ਪ੍ਰਾਪਤੀ ਕਰਦੇ ਹੋ, ਜੇਕਰ ਤੁਸੀਂ ਉਸ ਸਮੇਂ ਵੀ ਖੁਸ਼ ਨਹੀਂ ਹੋ ਪਾ ਰਹੇ ਤਾਂ ਤੁਹਾਨੂੰ ਸੋਚਣ ਦੀ ਜ਼ਰੂਰਤ ਹੈ ਕਿ ਤੁਹਾਡੀ ਉਸ ਕੰਮ ਨੂੰ ਕਰਨ ਦੀ ਇੰਟੈਂਸ਼ਨ ਕੀ ਸੀ। ਕੁਝ ਕੰਮ ਤੁਸੀਂ ਡਰਦੇ ਮਾਰੇ ਕਰਦੇ ਹੋ, ਕੁਝ ਕੰਮ ਤੁਸੀਂ ਡਿਜ਼ਾਇਰ ਦੇ ਲਈ ਕਰਦੇ ਹੋ, ਕੁਝ ਕੰਮ ਤੁਸੀਂ ਡਿਊਟੀ ਸਮਝ ਕੇ ਕਰਦੇ ਹੋ ਤੇ ਕੁਝ ਕੰਮ ਤੁਸੀਂ ਆਪਣੇ ਪਿਆਰ ਲਈ ਕਰਦੇ ਹੋ।
ਕੁਝ ਲੋਕ ਅਮੀਰ ਬਣਨਾ ਚਾਹੁੰਦੇ ਨੇ, ਪਰ ਜਦੋਂ ਉਹ ਅਮੀਰ ਬਣ ਜਾਂਦੇ ਨੇ, ਉਸ ਤੋਂ ਬਾਅਦ ਵੀ ਉਹ ਖੁਸ਼ ਨਹੀਂ ਰਹਿ ਪਾਉਂਦੇ। ਇਸ ਦਾ ਕਾਰਨ ਹੁੰਦਾ ਹੈ ਗਲਤ ਇੰਟੈਂਸ਼ਨ ਦਾ ਹੋਣਾ। ਅਸਲ ਦੇ ਵਿੱਚ ਇਨਸਾਨ ਦਾ ਇੰਟੈਂਸ਼ਨ ਕਦੇ ਵੀ ਅਮੀਰ ਬਣਨਾ ਨਹੀਂ ਹੁੰਦਾ। ਲੋਕ ਇਸੇ ਲਈ ਅਮੀਰ ਬਣਨਾ ਚਾਹੁੰਦੇ ਨੇ ਤਾਂ ਕਿ ਉਹ ਮਹਿੰਗੀਆਂ ਚੀਜ਼ਾਂ ਖਰੀਦ ਸਕਣ। ਮਹਿੰਗੀਆਂ ਚੀਜ਼ਾਂ ਇਸ ਲਈ ਖਰੀਦਣਾ ਚਾਹੁੰਦੇ ਨੇ ਤਾਂ ਕਿ ਲੋਕ ਉਹਨਾਂ ਨੂੰ ਰਿਸਪੈਕਟ ਦੇਣ ਤੇ ਉਹਨਾਂ ਨੂੰ ਪਿਆਰ ਮਿਲ ਸਕੇ। ਹੁਣ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਅਸਲ ਇੰਟੈਂਸ਼ਨ ਤਾਂ ਪਿਆਰ ਤੇ ਇੱਜ਼ਤ ਪ੍ਰਾਪਤ ਕਰਨਾ ਹੈ, ਤਾਂ ਫਿਰ ਸਰਫੇਸ ਲੈਵਲ ਦੀਆਂ ਚੀਜ਼ਾਂ ਤੇ ਕੰਮ ਕਰਨ ਦੀ ਬਜਾਏ ਤੁਹਾਨੂੰ ਅਸਲ ਚੀਜ਼ਾਂ ਤੇ ਕੰਮ ਕਰਨਾ ਚਾਹੀਦਾ ਹੈ। ਜਿਹੜਾ ਕੰਮ ਤੁਸੀਂ ਸਹੀ ਇੰਟੈਂਸ਼ਨ ਦੇ ਨਾਲ ਕਰੋਗੇ ਤੇ ਸਹੀ ਤਰੀਕੇ ਦੇ ਨਾਲ ਕਰੋਗੇ, ਉਹ ਕੰਮ ਤੁਹਾਨੂੰ ਅਸਲ ਦੇ ਵਿੱਚ ਜ਼ਿਆਦਾ ਸੈਟਿਸਫਾਈਂਗ ਹੋਏਗਾ। ਇਸ ਤਰੀਕੇ ਦੇ ਨਾਲ ਸਫਲਤਾ ਪ੍ਰਾਪਤ ਕਰਕੇ ਤੁਸੀਂ ਆਪਣੇ ਕੰਮ ਤੋਂ ਖੁਸ਼ ਵੀ ਹੋਵੋਗੇ ਅਤੇ ਤੁਹਾਡੀ ਲਾਈਫ ਵੀ ਮੀਨਿੰਗਫੁਲ ਬਣ ਜਾਂਦੀ ਹੈ। ਅੱਗੇ ਜੈ ਸ਼ੈਟੀ ਕਹਿੰਦੇ ਨੇ ਕਿ location has energy, time has memory. ਜਦੋਂ ਲੋਕ ਲਾਇਬ੍ਰੇਰੀ ਦੇ ਵਿੱਚ ਜਾ ਕੇ ਪੜ੍ਹਦੇ ਨੇ ਤਾਂ ਉਹ ਬਹੁਤ ਚੰਗੀ ਤਰ੍ਹਾਂ ਪੜ੍ਹ ਪਾਉਂਦੇ ਨੇ, ਪਰ ਜੇਕਰ ਉਹ ਗਾਰਡਨ ਦੇ ਵਿੱਚ ਪੜ੍ਹਨ ਲੱਗਣ ਤਾਂ ਉਹਨਾਂ ਤੋਂ ਪੜ੍ਹਿਆ ਨਹੀਂ ਜਾਏਗਾ। ਇਸ ਕਰਕੇ ਹਰੇਕ ਜਗ੍ਹਾ ਦੀ ਇੱਕ ਐਨਰਜੀ ਹੁੰਦੀ ਹੈ ਤੇ ਤੁਹਾਨੂੰ ਕੰਮ ਕਰਨ ਲਈ ਇੱਕ ਚੰਗਾ ਸਥਾਨ ਜ਼ਰੂਰ ਚਾਹੀਦਾ ਹੈ। ਜਦੋਂ ਤੁਸੀਂ ਸਹੀ ਸਮੇਂ ਤੇ ਤੇ ਸਹੀ ਜਗ੍ਹਾ ਦੇ ਉੱਤੇ ਕੰਮ ਕਰੋਗੇ ਤਾਂ ਤੁਹਾਡਾ ਦਿਮਾਗ ਤੁਹਾਨੂੰ ਜ਼ਿਆਦਾ ਆਊਟਪੁੱਟ ਦੇਗਾ। ਇਸ ਕਰਕੇ ਜੇਕਰ ਤੁਹਾਨੂੰ ਜ਼ਿਆਦਾ ਆਊਟਪੁੱਟ ਚਾਹੀਦੀ ਹੈ ਤਾਂ ਤੁਸੀਂ ਸਹੀ ਸਮੇਂ ਤੇ ਤੇ ਸਹੀ ਜਗ੍ਹਾ ਦੇ ਉੱਤੇ ਕੰਮ ਕਰੋਗੇ ਤਾਂ ਤੁਹਾਡੀ ਆਊਟਪੁੱਟ ਜ਼ਿਆਦਾ ਆਏਗੀ। ਅੱਗੇ ਹੈ ਕਿ ਤੁਸੀਂ ਦੂਸਰਿਆਂ ਦੀ ਮਦਦ ਜ਼ਰੂਰ ਕਰੋ। ਮਨੁੱਖਤਾ ਦਾ ਪਹਿਲਾ ਕਰਮ ਹੈ ਕਿ ਤੁਸੀਂ ਦੂਸਰਿਆਂ ਦੀ ਮਦਦ ਜ਼ਰੂਰ ਕਰਨੀ ਹੈ। ਜੇਕਰ ਤੁਹਾਡੇ ਕੋਲ ਕੋਈ ਸਕਿੱਲ ਹੈ ਤੇ ਦੁਨੀਆ ਨੂੰ ਉਸ ਦੀ ਜ਼ਰੂਰਤ ਹੈ ਤਾਂ ਉਹ ਤੁਹਾਨੂੰ ਕਰਨਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹ ਤੁਹਾਡਾ ਧਰਮ ਬਣ ਜਾਂਦਾ ਹੈ। ਪਿਆਰ ਅਤੇ ਹੈਲਪ ਇੱਕ ਸਰਕਲ ਦੇ ਵਿੱਚ ਚੱਲਦਾ ਹੈ। ਜੇਕਰ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਮਦਦ ਤੁਹਾਡੇ ਕੋਲ ਵਾਪਿਸ ਆਉਂਦੀ ਹੈ, ਪਰ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਤੁਸੀਂ ਕਿਸੇ ਦੀ ਮਦਦ ਕਰਕੇ ਉਸੇ ਤੋਂ ਵਾਪਿਸ ਮਦਦ ਭਾਲਦੇ ਹੋ। ਤਾਂ ਇਸ ਕਰਕੇ ਮਦਦ ਬਿਲਕੁਲ ਨਿਸ਼ਕਾਮ ਕਰੋ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਤੁਹਾਡੇ ਕੋਲ ਵਾਪਿਸ ਜ਼ਰੂਰ ਆਏਗੀ। ਇਹ ਸੀਗੀ book summary Think Like a Monk ਦੀ। ਜੇਕਰ ਵੀਡੀਓ ਪਸੰਦ ਆਈ ਤਾਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਦਿਓ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।